ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆਪਣੇ ਇਸ ਪੁਰਾਣੇ ਘਰ 'ਚ ਬੈਠੀ ਸੀ, ਇੱਥੇ ਹਜੇ ਕੰਮ ਚੱਲ ਰਿਹਾ ਤੇ ਮੈਂ ਸੋਚਿਆ ਇਸ ਘਰ ਦੀ ਇੱਕ ਵਾਰੀ ਪੂਰੀ ਹੋਲ ਵੀਡੀਓ ਜੋ ਪਾਵਾਂ ਤੁਹਾਡੇ ਕੋਲ, ਕਿਉਂਕਿ ਮੈਂ ਇਸ ਤੋਂ ਪਹਿਲਾਂ ਕਦੇ ਵੀ ਇਸ ਘਰ ਦਾ ਵਲੌਗ ਤੁਹਾਡੇ ਨਾਲ ਪੂਰਾ ਸ਼ੇਅਰ ਨਹੀਂ ਸੀ ਕੀਤਾ ਹੈਗਾ, ਅੱਜ ਕਰਿਆ। ਸੋ ਤੁਸੀਂ ਕੰਪੇਅਰ ਕਰਕੇ ਦੱਸਣਾ, ਮੈਂ ਕੱਲ੍ਹ ਨੂੰ ਆਪਣੇ ਦੂਸਰੇ ਘਰ ਦਾ ਵਲੌਗ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਜਿਹੜਾ ਹੁਣ ਕਰੰਟ ਹੈ, ਤੇ ਵੀ ਕੀ ਡਿਫਰੈਂਸ ਆ ਤੇ ਕਿੱਦਾਂ ਦਾ ਲੱਗਾ ਤੁਹਾਨੂੰ। ਵੈਸੇ ਆਪਾਂ ਜਿੱਥੇ ਵੀ ਰਹਿੰਦੇ ਹੁੰਦੇ ਆ ਹਨਾ, ਉੱਥੇ ਬੜੀਆਂ ਯਾਦਾਂ ਬਣ ਜਾਂਦੀਆਂ ਬੰਦੇ ਦੀਆਂ, ਚਾਹੇ ਉਹ ਥੋੜ੍ਹੇ ਟਾਈਮ ਲਈ ਰਵੇ, ਜ਼ਿਆਦਾ ਟਾਈਮ ਦੇ ਲਈ ਰਵੇ। ਸੋ ਇਸ ਘਰ ਦੇ ਵਿੱਚ ਅਸੀਂ ਤਕਰੀਬਨ ਇੱਕ ਸਾਲ ਰਹੇ ਹਾਂ। ਸੋ ਇਸ ਘਰ ਨਾਲ ਵੀ ਬਹੁਤ ਅਟੈਚਮੈਂਟ ਹੋ ਗਈ। ਤੇ ਅੱਜ ਇਸ ਘਰ ਦੀ ਕਲੀਨਿੰਗ ਚੱਲ ਰਹੀ ਸੀ, ਮੈਂ ਤੇ jagdeep ਹੁਣੇ ਇੱਥੇ ਆਏ ਹਾਂ। ਆ ਕੇ ਅਸੀਂ ਦੇਖ ਰਹੇ ਸੀ, ਕਿਉਂਕਿ ਇੱਥੇ ਨਾ ਕੀ ਹੁੰਦਾ ਕਿ ਅਸ ਆਪਾਂ ਨੂੰ ਔਨਲਾਈਨ ਬੌਂਡ ਭਰਨਾ ਪੈਂਦਾ ਹਨਾ, ਤੇ ਜੇ ਮੰਨ ਲਓ ਘਰ ਜਦੋਂ ਭਲਾ ਉਹ ਤੁਹਾਨੂੰ ਦੇਣ ਲੱਗੇ ਕਲੀਨ ਪ੍ਰੋਪਰ ਦੇਣ ਨਾ ਦੇਣ, ਬਟ ਜੇ ਤੁਸੀਂ ਵਰ ਉਹਨਾਂ ਨੂੰ ਵਾਪਸ ਕਰਨ ਲੱਗੇ ਕਲੀਨ ਨਹੀਂ ਨਾ ਕਰਕੇ ਦਿੱਤਾ, ਜਿਹੜਾ ਤੁਸੀਂ ਸਿਕਿਉਰਿਟੀ ਭਰੀ ਭਰੀ ਹੁੰਦੀ ਨਾ, ਉਹਦੇ 'ਚੋਂ ਬਹੁਤ ਸਾਰੇ ਪੈਸੇ ਕੱਟ ਲੈਂਦੇ ਆ। ਸੋ ਉਹਦਾ ਕਰਕੇ ਅਸੀਂ ਹੁਣ ਸਵੇਰ ਦਾ ਅੱਜ ਤੀਜਾ ਗੇੜਾ ਏ ਜਿਹੜਾ ਅਸੀਂ ਇੱਥੇ ਮਾਰਨ ਆਏ ਆ ਕਿ ਵੀ ਕਲੀਨਰ ਸਹੀ ਕੰਮ ਕਰ ਰਹੇ ਆ ਕਿ ਨਹੀਂ ਕਰ ਰਹੇ, ਕਿਉਂਕਿ ਇਸ ਵਾਰ ਅਸੀਂ ਆਪ ਨਹੀਂ ਕੀਤੀ, ਕਿਉਂਕਿ ਹਰ ਵਾਰ ਜੇ ਬੰਦਾ ਆਪ ਕਲੀਨਿੰਗ ਕਰਕੇ ਦਿੰਦਾ ਵੀ ਨਾ, ਕਹਿ ਦਿੰਦੇ ਤੁਸੀਂ ਕਲੀਨਰ ਦੀ ਇਨਵੋਇਸ ਦਿਓ, ਕਦੇ ਕੁਛ ਕਦੇ ਕੁਛ, ਕਿਉਂਕਿ ਉਹਨਾਂ ਨੂੰ ਬਹਾਨਾ ਚਾਹੀਦਾ ਹੁੰਦਾ ਤੁਹਾਡੇ ਬੌਂਡ 'ਚੋਂ ਪੈਸੇ ਕੱਟਣ ਦਾ। ਸੋ ਇਸ ਘਰ ਦੀ ਕਲੀਨਿੰਗ ਕਲੀਨਿੰਗ ਦਾ ਹੀ ਨੌ ਸੌ ਡਾਲਰ ਅਸੀਂ ਪੇ ਕੀਤਾ, ਔਰ ਫਿਰ ਵੀ ਉਹਨਾਂ ਨੇ ਹਜੇ ਇਹਦੇ 'ਚ ਇੰਨੀਆਂ ਕਮੀਆਂ ਕੱਢ ਦੇਣੀਆਂ ਕਿ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ। ਅੱਜ ਤੁਸੀਂ ਮੇਰਾ ਚਿਹਰਾ ਇਗਨੋਰ ਕਰਿਓ, ਕਿਉਂਕਿ ਘਰ ਦੀਆਂ ਸਫਾਈਆਂ ਤੇ ਘਰ ਦੀ ਸ਼ਿਫਟਿੰਗ ਕਰਦੇ ਕਰਦੇ ਇੰਨਾ ਟਾਈਮ ਨਹੀਂ ਮਿਲਿਆ ਕਿ ਆਪਣੇ ਆਪ ਨੂੰ ਮੈਨੇਜ ਕਰ ਸਕੀਏ, ਕਿਉਂਕਿ ਅੱਜ jagdeep ਨੂੰ ਅੱਜ ਵੀ ਕੰਮ 'ਤੇ ਜਾਣਾ ਪਿਆ। ਸੋ ਇਸ ਲਈ ਮੈਨੂੰ ਸੀਗਾ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਜਿੰਨਾ ਜਿੰਨਾ ਸੈਟਅਪ ਕਰ ਸਕਾਂ ਮੈਂ ਕਰ ਲਵਾਂ। ਸੋ ਜਦੋਂ ਅਸੀਂ ਇਸ ਘਰ ਦਾ ਸਮਾਨ ਮੂਵ ਕਰ ਰਹੇ ਸੀ ਨਾ, ਉਸ ਦਿਨ ਵੀ ਬਾਰਿਸ਼। ਵੈਸੇ ਅਸੀਂ ਜਦੋਂ ਵੀ ਘਰ ਮੂਵ ਕਰਦੇ ਹੁੰਦੇ ਨਾ, ਹਰ ਵਾਰ ਮੀਂਹ ਪਤਾ ਨਹੀਂ ਕਿੱਥੋਂ ਆ ਜਾਂਦਾ। ਤੇ ਇਹ ਨਾ jagdeep ਨੇ ਸਮਾਨ ਤਾਂ ਟੱਕ ਟਰੱਕ 'ਤੇ ਲੋਡ ਕਰ ਲਿਆ ਸੀਗਾ, ਤੇ ਫਿਰ ਉਹਨਾਂ ਨੂੰ ਵਿਚਾਰਿਆਂ ਨੂੰ ਉੱਤੇ ਉਹ ਲਿਫਾਫੇ ਚੜਾਉਣੇ ਪਏ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਟਰੈਡਮਿਲ ਵਗੈਰਾ ਜਾਂ ਜਿਹੜਾ ਸਾਈਕਲ ਆ ਉਹ ਖਰਾਬ ਨਾ ਹੋ ਜਾਵੇ, ਤੇ ਕੁਛ ਸਮਾਨ ਆਲਰੇਡੀ ਉੱਤੇ ਰੱਖ ਚੁੱਕੇ ਸੀ। ਵਾਰ-ਵਾਰ ਇਹ ਕੰਮ ਨਹੀਂ ਹੁੰਦਾ। ਇਹ ਇੱਕ ਥੈਲੇ ਮੈਂ ਉੱਪਰ ਭਰ ਕੇ ਰੱਖੇ ਸੀ, ਥੈਲਾ ਸੰਦੇਸ਼ ਜੀ ਚੁੱਕ ਕੇ ਲਿਆ ਰਹੇ ਸੀ ਤੇ ਤਨੀਆਂ ਟੁੱਟ ਗਈਆਂ ਤੇ ਸਾਰੇ ਦਾ ਸਾਰਾ ਜਿਹੜਾ ਸਮਾਨ ਆ ਉਹ ਵਿਹੜੇ ਦੇ ਵਿੱਚ ਇਸ ਕਦਰ ਖਿਲਰ ਗਿਆ। ਮੈਂ ਕਿਹਾ ਤੁਸੀਂ ਥੋੜ੍ਹਾ ਥੋੜ੍ਹਾ ਸਮਾਨ ਲਿਆਓ ਕਿ ਇੱਕਦਮ ਇੰਨਾ ਚੱਕਣ ਦੀ ਕੀ ਲੋੜ ਹੈ। ਜਿਹੜੇ ਸੋਫੇ ਦੀ ਕਹਿੰਦੇ ਸੀ ਇੱਕ ਸਾਨੂੰ ਇਹ ਕਿ ਇੱਕੋ ਦਿਨ 'ਚ ਸਾਰਾ ਸਮਾਨ ਸ਼ਿਫਟ ਕਰਨਾ। ਤੁਸੀਂ ਬਲੀਵ ਕਰਿਓ, ਚਾਰ ਗੇੜੇ ਟਰੱਕ ਦੇ ਲੱਗੇ ਤੇ ਨਾਲ ਦੀ ਨਾਲ ਓਨੇ ਗੇੜੇ ਕਾਰਾਂ ਦੇ ਲੱਗੇ, ਤੇ ਕਾਰਾਂ ਦੇ ਵਿੱਚ ਸਾਰੇ ਸੋਫੇ ਦੀਆਂ ਗੱਦੀਆਂ ਜਿਹੜੀਆਂ ਸਾਰੀਆਂ ਇਹਨਾਂ ਨੇ ਨਾ ਤੁੰਨ ਤੁੰਨ ਕੇ ਭਰ ਦੀਆਂ। ਈਵਨ ਮੇਰੇ ਵਾਸਤੇ ਤਾਂ ਪਿੱਛੇ ਦੇਖਣਾ ਜਿਵੇਂ ਪੂਰਾ ਬਲਾਈਂਡ ਸਪੋਟ ਹੋ ਗਿਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੇ ਕਿਤੇ ਰਸਤੇ 'ਚ ਨਾ ਪੁਲਿਸ ਮੈਨੂੰ ਮਿਲ ਗਈ ਤੇ ਇਹਨਾਂ ਨੇ ਮੈਨੂੰ ਘੇਰ ਲਿਆ, ਮੈਂ ਤਾਂ ਇਹ ਕਹਿ ਦੇਣਾ ਕਿ ਮੇਰੇ ਹਸਬੈਂਡ ਨੇ ਤੇ ਉਹਨਾਂ ਦੇ ਫਰੈਂਡ ਨੇ ਚੱਕ ਕੇ ਸਾਰਾ ਸਮਾਨ ਰੱਖ ਦਿੱਤਾ। ਔਰ ਦੂਸਰੀ ਚੀਜ਼, ਸਾਡੇ ਘਰ ਦੀ ਇਹ ਦੂਸਰੀ ਆਈਟਮ ਆ ਜਿਹੜੀ ਸਭ ਤੋਂ ਜ਼ਿਆਦਾ ਭਾਰੀ ਹੈ, ਜਿਵੇਂ ਕਿ ਜਿਹੜਾ ਸਾਡਾ ਡਾਈਨਿੰਗ ਟੇਬਲ ਹੈ, ਚਾਰ ਜਣੇ ਇਹਨੂੰ ਲੱਗੇ, ਮਸਾਂ ਇਹਨਾਂ ਨੇ ਇਹਨੂੰ ਉੱਪਰ ਚੜਾਇਆ। ਔਰ ਇਸ ਤੋਂ ਇਲਾਵਾ ਇੱਕ ਹੋਰ ਬਹੁਤ ਭਾਰੀ ਚੀਜ਼ ਹੈ ਸਾਡੇ ਘਰ ਦੀ, ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। jagdeep ਨਾ ਜਦੋਂ ਵੀ ਅਸੀਂ ਘਰ ਦੀ ਸ਼ਿਫਟਿੰਗ ਕਰਦੇ ਹਾਂ, ਦੇਖੋ, ਜਿਨ੍ਹਾਂ ਕੋਲ ਆਪਣਾ ਘਰ ਜਦੋਂ ਤੱਕ ਨਹੀਂ ਹੁੰਦਾ ਨਾ, ਤੁਸੀਂ ਪੀਆਰ ਨਹੀਂ ਹੁੰਦੇ, ਆਪਣਾ ਘਰ ਨਹੀਂ <laughs> ਲੈਂਦੇ, ਓਨਾ ਚਿਰ ਤਾਂ ਮੈਂ ਕਹਿੰਦੀ ਹਾਂ ਬੰਦੇ ਨੂੰ ਬੜੇ ਧੱਕੇ ਖਾਣੇ ਪੈਂਦੇ। ਤੇ ਜਿਹੜਾ ਇੱਥੇ ਆ ਕੇ ਆਪਾਂ ਨੂੰ ਜਿਹੜੀ ਘਰ ਦੀ Moving ਕਰਨੀ ਸਿੱਖੀ ਹੈ ਨਾ, ਇਹ ਸਾਨੂੰ ਇੰਨਾ ਕੁ ਤੜਫਾ ਦਿੰਦੀ ਹੈ ਨਾ, ਕੋਈ ਹਿਸਾਬ ਨਹੀਂ, ਕਿ ਹਰ ਵਾਰ ਤੁਸੀਂ ਇੰਨੀ ਸਿਕਿਉਰਿਟੀ ਭਰੀ ਹੁੰਦੀ, ਉਹ ਸਿਕਿਉਰਿਟੀ ਦੇ ਵਿੱਚੋਂ ਕੁਛ ਨਾ ਕੁਛ ਡਿਡਕਟ ਕਰਦੇ ਨੇ, ਹਰ ਵਾਰ ਕਲੀਨਿੰਗ ਦਾ ਖਰਚਾ। ਔਰ ਮੋਸਟਲੀ ਅਸੀਂ ਪਿਛਲੇ ਤਿੰਨ ਸਾਲਾਂ ਤੋਂ ਹਰ ਸਾਲ ਹੀ ਘਰ ਮੂਵ ਕਰ ਰਹੇ ਅਤੇ ਸਾਨੂੰ ਪਤਾ ਕਿ ਅਸੀਂ ਕਿੰਨਾ ਸਫਰ ਕੀਤਾ, ਕਿਉਂਕਿ ਅਨਨੈਸੈਸਰਲੀ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ। Moving ਕਰਦੇ ਕਰਦੇ ਤੁਹਾਡੇ ਤਿੰਨ ਚਾਰ ਦਿਨ ਖੱਪ ਜਾਂਦੇ। ਇੱਕ ਵਾਰੀ ਮੂਵ ਕਰਨਾ, ਸਟੱਫ ਲੈ ਕੇ ਜਾਣਾ, ਫਿਰ ਉਸ ਤੋਂ ਬਾਅਦ ਜਿਹੜਾ ਨਵਾਂ ਘਰ ਜਾ ਕੇ ਸੈੱਟ ਕਰਨਾ, ਉੱਥੇ ਵੀ ਹਫ਼ਤਾ ਡੇਢ ਹਫ਼ਤਾ ਲੱਗ ਜਾਂਦਾ। ਸੋ Moving ਕਰਦਾ ਇਹ ਘਰ ਦੀ ਜੋ ਹਾਲਤ ਹੋ ਗਈ ਸੀ ਨਾ, ਮੈਂ ਉਹ ਜ਼ਰੂਰ ਰਿਕਾਰਡ ਕੀਤੀ ਕਿ ਮੈਂ ਦੱਸਾਂ ਤੁਹਾਨੂੰ ਅਤੇ ਦਿਖਾਵਾਂ। ਸਮਾਨ ਸਾਰਾ ਇੱਧਰ ਉੱਧਰ ਐਂ ਹੀ ਹੋ ਚੁੱਕਾ ਸੀ, ਪਰ ਸਟਿਲ ਮੈਂ ਨਾਲ ਦੀ ਨਾਲ ਉਹਨੂੰ ਸਾਫ਼ ਕਰੇ ਜਾ ਰਹੀ ਸੀ, ਕਿਉਂਕਿ ਬੜਾ ਔਖਾ ਲੱਗਦਾ ਕਿ ਜਦੋਂ ਇੰਨਾ ਖਿਲਾਰਾ ਪਿਆ ਹੋਵੇ। ਤੇ ਬਟ ਅਸੀਂ ਇਹ ਡਿਸਾਈਡ ਕਰ ਲਿਆ ਸੀ ਕਿ ਅੱਜ ਜਦੋਂ ਅਸੀਂ ਮੂਵ ਕਰਾਂਗੇ ਤੇ ਅੱਜ ਅਸੀਂ ਬੈੱਡ ਵਗੈਰਾ ਸ਼ਾਮ ਨੂੰ ਉੱਧਰ ਲੈ ਜਾਣੇ, ਤਾਂ ਜੋ ਰਾਤ ਨੂੰ ਸੌ ਇੱਧਰ ਲਈਏ, ਕਿਉਂਕਿ ਇੱਧਰ ਖਿਲਾਰਾ ਬਹੁਤ ਜ਼ਿਆਦਾ ਪੈ ਗਿਆ ਸੀ। ਤੇ ਫਿਰ ਖਾਣ ਲਈ ਖਾਣਾ ਵੀ ਅਸੀਂ ਅੱਜ ਬਾਹਰੋਂ ਹੀ ਆਰਡਰ ਕਰ ਦਿੱਤਾ ਸੀਗਾ। ਪਰ ਬਾਹਰ ਦਾ ਖਾਣਾ ਵੀ ਰੋਜ਼-ਰੋਜ਼ ਖਾਧਾ ਨਹੀਂ ਜਾਂਦਾ। jagdeep ਤਾਂ ਨਾ ਅੱਕ ਜਾਂਦੇ ਹੁੰਦੇ ਔਰ ਮੈਨੂੰ ਕਹਿ ਦਿੰਦੇ ਹੁੰਦੇ ਆ ਕਿ ਮਨਦੀਪ, ਰੋਜ਼-ਰੋਜ਼ ਨਹੀਂ ਖਾਧਾ ਜਾਂਦਾ। ਬਟ ਅਸੀਂ ਇੰਨੇ ਜ਼ਿਆਦਾ ਥੱਕ ਗਏ ਸੀ ਅੱਜ, ਉਹਨਾਂ ਨੇ ਵੀ ਕੋਆਪਰੇਟ ਕੀਤਾ, ਕੋਈ ਗੱਲ ਨਹੀਂ ਕਿ ਬਾਹਰੋਂ ਔਡਰ ਕਰ ਲੈਂਦੇ ਹਾਂ, ਕਿਉਂਕਿ ਖਪਤਾ ਹੋ ਜਾਂਦਾ। ਮੇਰਾ ਸਿਰ ਇੰਨਾ ਦੁਖ ਰਿਹਾ ਸੀ, ਨਾਲ ਮੈਂ ਸਿਰ ਬੰਨ੍ਹਿਆ ਹੋਇਆ ਸੀ। ਤੁਸੀਂ ਵੇਖ ਹੀ ਲਿਆ ਹੋਣਾ ਸ਼ੀਸ਼ੇ ਦੇ ਵਿੱਚ ਕਿ ਭੈਣ ਨੇ ਸਿਰ ਬੰਨ੍ਹਿਆ। ਪਤਾ ਨਹੀਂ ਕੀ ਗੱਲ ਆ, ਜਦੋਂ ਮੇਰਾ ਸਿਰ ਦੁਖਦਾ ਨਾ, ਮੈਂ ਪਤਾ ਨਹੀਂ ਕਿਹਦੇ ਤੋਂ ਇਹ ਸਿੱਖਿਆ, ਮੈਂ ਉਹਨੂੰ ਇੰਨਾ ਘੁੱਟ ਕੇ ਬੰਨ੍ਹ ਲੈਂਦੀ ਹਾਂ। ਅੱਜ ਜੁੱਤੇ ਜੱਤੇ ਸਾਰੇ ਨਾ ਇੱਕ ਥੈਲਿਆਂ ਦੇ ਵਿੱਚ ਪਾ ਕੇ ਇਸ ਵੀ ਬਸ ਇੱਕ ਵਾਰੀ ਸਾਰਾ ਸਮਾਨ ਲਿਜਾ ਕੇ ਡੰਪ ਕਰ ਦੇਣਾ ਹੁੰਦਾ। ਕਿ ਕਿ ਜਦੋਂ ਸਾਰਿਆਂ ਨੇ ਇੱਕ ਦਿਨ ਛੁੱਟੀ ਕੀਤੀ ਹੋਵੇ, ਉਸ ਦਿਨ ਲਾਲਚ ਹੁੰਦਾ ਕਿ ਕੇਰਾਂ ਹੀ ਕਰ ਦਿਉ, ਕਿਉਂਕਿ ਇੱਕ ਤਾਂ ਆਪਦੀ ਦਿਹਾੜੀਆਂ ਮਾਰੀਆਂ ਹੁੰਦੀਆਂ, ਕਿਉਂ ਇੱਥੇ ਦਿਹਾੜੀਆਂ ਹੀ ਕਰਦੇ ਆ, ਓਨੈਸਟ ਗੱਲ ਹੈ, ਚਾਹੇ ਕੋਈ ਕਿੱਡੀ ਵੱਡੀ ਮਰਜ਼ੀ ਜੋਬ ਹੋਵੇ, ਹੈ ਤਾਂ ਦਿਹਾੜੀਆਂ ਹੀ ਇੱਥੇ, ਹੈ ਨਾ। ਅਤੇ ਇਸ ਕਰਕੇ ਸਾਰਿਆਂ ਨੂੰ ਇਹੀ ਸੀ ਕਿ ਇੱਕੋ ਦਿਨ ਕੱਢ ਦਿਓ। ਅਤੇ jagdeep ਕਹਿੰਦਾ ਮੈਨੂੰ, ਜਦੋਂ ਉਹਨਾਂ ਨੇ ਸਮਾਨ ਕੱਢ ਕੱਢ ਕੇ ਲਿਆਂਦਾ, ਕਹਿੰਦੇ ਮੈਨੂੰ ਨਹੀਂ ਪਤਾ ਕਿ ਇੰਨਾ ਸਮਾਨ ਤੂੰ ਕਿੱਥੇ ਸਮਾਇਆ ਸੀ, ਕਿੱਥੇ ਕਿੱਥੇ ਰੱਖਿਆ ਸੀਗਾ। ਪਰ ਚਲੋ ਖੈਰ, ਇਹ ਚੀਜ਼ਾਂ ਬੰਦਿਆਂ ਦੇ ਨਾਲ ਥੋੜ੍ਹੀਆਂ ਈਜ਼ੀ ਮੈਨੇਜ ਹੋ ਜਾਂਦੀਆਂ, ਵੈਸੇ ਤਾਂ ਬਹੁਤ ਮੁਸ਼ਕਿਲ ਹੁੰਦਾ, ਕਿਉਂਕਿ ਜ਼ਰੂਰਤ ਦੇ ਹਿਸਾਬ ਨਾਲ ਇਹ ਨਹੀਂ ਆ ਕਿ ਆਪਣਾ ਆਪਣਾ ਹੀ ਹਿਸਾਬ ਨਾਲ ਸਮਾਨ ਰੱਖਣਾ ਪੈਂਦਾ। ਹੁਣ ਹਰੇਕ ਕੁੜੀ ਆ, ਤੁਸੀਂ ਸ਼ਾਇਦ ਇਸ ਚੀਜ਼ ਨਾਲ ਐਗਰੀ ਕਰੋਗੇ, ਪਹਿਲਾਂ ਤਾਂ ਅਸੀਂ ਆਪਦੇ ਪੇਕੇ ਘਰੇ ਘਰ ਬਣਾਉਂਦੀਆਂ ਰਹਿ ਜਾਂਦੀਆਂ, ਠੀਕ ਹੈ, ਉਸ ਤੋਂ ਬਾਅਦ ਸਾਨੂੰ ਸਹੁਰੇ ਤੋਰ ਦਿੰਦੇ ਆ, ਉੱਥੇ ਜਾ ਕੇ ਅਸੀਂ ਜਿਉਂ ਬਣਾਉਣ ਲੱਗਦੀਆਂ, ਕਰਦੀਆਂ ਕਰਾਉਂਦੀਆਂ, ਅਤੇ ਉਸ ਤੋਂ ਬਾਅਦ ਤੀਸਰਾ ਘਰ ਜਾਂ ਤਾਂ ਜਿਹੜੀਆਂ ਵਿਚਾਰੀਆਂ ਅੱਡ ਹੋ ਜਾਂਦੀਆਂ ਉਹ ਬਣਾਉਂਦੀਆਂ, ਜਿਹੜੀਆਂ ਬਾਹਰ ਚਲੀਆਂ ਜਾਂਦੀਆਂ ਉਹ ਬਣਾਉਂਦੀਆਂ, ਜਾਂ ਜਿਨ੍ਹਾਂ ਨੂੰ ਨੌਕਰੀਆਂ ਕਰਕੇ ਘਰ ਛੱਡਣੇ ਪੈਂਦੇ ਆ। ਹਰ ਤਰ੍ਹਾਂ ਦਾ ਜਿੰਨਾ ਮੈਂ ਕਹਿੰਦੀ ਕੁੜੀਆਂ ਸਟਰਗਲ ਕਰਦੀਆਂ ਨਾ, ਕਿਉਂਕਿ ਇਹ ਸਭ ਨੂੰ ਈਜ਼ੀ ਲੱਗਦਾ ਆ ਕਿ ਬੰਦਾ ਇੱਕ ਤੋਂ ਦੂਜੀ ਜਗ੍ਹਾ ਈਜ਼ੀ ਮੂਵ ਕਰੀ ਜਾਂਦਾ। ਨੋ, ਕੁਛ ਵੀ ਈਜ਼ੀ ਨਹੀਂ ਹੁੰਦਾ, ਬਹੁਤ ਸਾਰੇ ਉਹਦੇ ਪਿੱਛੇ ਸੈਕਰੀਫਾਈਸਸ ਹੁੰਦੇ ਆ। ਇਹ ਪੂਰਾ ਟਰੱਕ ਲੋਡ ਕਰਕੇ jagdeep ਨੇ ਖਿਲਾਰਤਾ ਸੀ ਅਤੇ ਮੈਂ ਉਹਨੂੰ ਸ਼ੂਟ ਕਰ ਗਈ। ਮੈਂ ਕਿਹਾ ਕਿ ਮੈਂ ਜ਼ਰੂਰ, ਅਸਲ ਮੇ ਮੈਂ ਆਪਣੇ ਘਰ ਵੀ ਵੀਡੀਓ ਭੇਜਣੀ ਸੀ। ਉੱਧਰ ਉਹ ਗੱਡੀ ਜਿਹੜੀ ਵਾਈਟ ਵਾਲੀ ਖੜ੍ਹੀ ਸੰਦੇਸ਼ ਜੀ ਦੀ ਸੀ, ਉਹ ਵੀ ਭਰੀ ਪਈ ਸੀ, ਟਰੱਕ ਪੂਰਾ ਲੋਡ ਸੀ, ਮੇਰੀ ਆਪਣੀ ਗੱਡੀ ਪੂਰੀ ਤਰ੍ਹਾਂ ਲੋਡ ਸੀਗੀ। jagdeep ਨੇ ਕਿਉਂਕਿ ਚਾਰ ਬੈੱਡ ਹੁੰਦੇ, ਚਾਰਾਂ ਬੈੱਡਾਂ ਦਾ ਨਾ ਗੱਦੇ ਇੱਕੋ ਵਾਰੀ ਰੱਖ ਲਏ। ਔਰ ਦਾ ਦੂਸਰਾ ਰੀਜਨ ਸਾਡਾ ਇਹ ਵੀ ਆ ਕਿਉਂਕਿ jagdeep ਕਦੇ ਇਕੱਲੇ ਨਹੀਂ ਰਹਿ ਸਕਦੇ ਅਤੇ ਉਹਨਾਂ ਨੂੰ ਹੁੰਦਾ ਕਿ ਕਿਉਂਕਿ ਅਸੀਂ ਪਿੱਛੋਂ ਪਰਿਵਾਰ 'ਚੋਂ ਆਏ ਹਾਂ, ਨਾ ਤਾਂ ਛੋਟੇ ਘਰ 'ਚ ਰਿਹਾ ਜਾਂਦਾ ਕਿ ਰਲ ਮਿਲ ਕੇ ਸ਼ੇਅਰਿੰਗ ਦੇ ਵਿੱਚ ਥੋੜ੍ਹਾ ਐਡਜਸਟੇਬਲ ਹੋ ਜਾਂਦਾ। ਅਤੇ ਫਿਰ ਅਸੀਂ ਕੀ ਕਰਦੇ ਹੁੰਦੇ ਹਾਂ, ਹਮੇਸ਼ਾ ਦੋ ਰੂਮ ਰੱਖ ਲੈਂਦੇ ਹਾਂ ਅਤੇ ਦੋ ਅਸੀਂ ਨਾਲ ਕਿਸੇ ਨਾ ਕਿਸੇ ਨੂੰ ਨਾਲ ਰੱਖ ਕੇ ਸ਼ੇਅਰ ਕਰ ਲੈਂਦੇ ਹਾਂ, ਕਿਉਂਕਿ ਇੱਥੇ ਅਕਸਰ ਕਮਾਈਆਂ ਵੀ ਤਾਂ ਕਰਨੀਆਂ ਨੇ। ਮੈਨੂੰ ਕੋਈ ਬਾਹਲੀਆਂ ਵਡਿਆਈਆਂ ਮਾਰਨੀਆਂ ਨਹੀਂ ਆਉਂਦੀਆਂ, ਮੈਂ ਕਹਾਂ ਹਾਂ ਹਾਂ ਮੈਂ ਇੰਨਾ ਅਫੋਰਡ ਕਰ ਲੈਂਦੀ, ਮੈਂ ਇੰਨਾ ਮੈਨੇਜ ਕਰ ਲੈਂਦੀ, ਨਹੀਂ ਹੁੰਦਾ, ਕਿਉਂਕਿ ਹਰੇਕ ਘਰ ਦਾ ਆਪਣਾ ਆਪਣਾ ਇੱਕ ਸਨਾਰੀਓ ਹੁੰਦਾ ਅਤੇ ਹਰ ਕਿਸੇ ਦੀ ਕੋਈ ਆਪਣੀ ਆਪਣੀ ਮਜਬੂਰੀ ਹੁੰਦੀ ਹੈ। ਚਲੋ ਖੈਰ, ਇਹ ਤਾਂ ਇਹਨਾਂ ਘਰਾਂ ਦੀਆਂ ਚੀਜ਼ਾਂ ਸੀ, ਬਟ ਮੈਨੂੰ ਦਿਲ ਕੀਤਾ ਕਿ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂ, ਕਿਉਂਕਿ ਹਰ ਤਰ੍ਹਾਂ ਦਾ ਐਕਸਪੀਰੀਅੰਸ ਹਰੇਕ ਬੰਦੇ ਨਾਲ ਸ਼ੇਅਰ ਕਰਨਾ ਚਾਹੀਦਾ। ਕਈ ਵਾਰਾਂ ਕਈਆਂ ਨੂੰ ਉਹਦੇ 'ਚੋਂ ਹੋ ਸਕਦਾ ਕੋਈ ਚੰਗਾ ਬੈਨੀਫਿਟ ਮਿਲ ਜਾਵੇ ਅਤੇ ਕਈਆਂ ਨੂੰ ਉਹਦੇ 'ਚੋਂ ਕੋਈ ਚੰਗੀ ਗੱਲ ਸਿੱਖਣ ਨੂੰ ਮਿਲ ਜਾਵੇ, ਕਿਉਂਕਿ ਹਰ ਕੋਈ ਬਾਹਰ ਦੀ ਚਮਕ ਦਮਕ ਤਾਂ ਤੁਹਾਡੇ ਕੋਲ ਸ਼ੇਅਰ ਕਰਦਾ ਹੀ ਕਰਦਾ, ਪਰ ਕੋਈ ਵੀ ਉੱਥੋਂ ਦਾ ਸਟਰਗਲ ਸ਼ੇਅਰ ਨਹੀਂ ਕਰਦਾ, ਜਿਹੜੀਆਂ ਅਸੀਂ ਚੀਜ਼ਾਂ ਦੇਖ ਕੇ ਅਸੀਂ ਇੱਥੇ ਆ ਜਾਂਦੇ ਹਾਂ। ਅਤੇ ਇਹ ਹੁਣ ਜਦੋਂ ਸਾਰਾ ਸਮਾਨ ਚਲਾ ਗਿਆ, ਪੂਰਾ ਕਲੀਨਿੰਗ ਹੋ ਗਈ, ਹਾਲਾਂਕਿ ਤੁਸੀਂ ਦੇਖ ਸਕਦੇ ਹੋ ਘਰ ਬਹੁਤ ਕਲੀਨ ਸੀਗਾ, ਬਹੁਤ ਸਾਫ਼ ਸੀ, ਫਿਰ ਵੀ ਅਸੀਂ ਇਸ ਘਰ ਨੂੰ ਇੱਦਾਂ ਉਹਨਾਂ ਨੂੰ ਵਾਪਸ ਨਹੀਂ ਕਰ ਸਕਦੇ ਸੀ। ਇੱਥੇ ਮੈਂ jagdeep ਦੇ ਨਾਲ ਆ ਕੇ ਜਦੋਂ ਦੂਜੇ ਦਿਨ ਅਸੀਂ ਆਏ ਸੀ, ਸਾਰਾ ਸਮਾਨ ਚੱਕ ਕੇ ਲੈ ਗਏ। ਇੱਕ ਵਾਰੀ ਮੈਂ ਸਾਰੇ ਕਿਤੇ ਝਾੜੂ ਝੂੜੂ ਮਾਰ ਦਿੱਤਾ ਸੀ, ਫਿਰ ਵੀ ਉਹਨਾਂ ਨੂੰ ਇਸ ਚੀਜ਼ ਦੀ ਤਸੱਲੀ ਨਹੀਂ ਸੀ। ਫਿਰ ਅਸੀਂ ਬਾਹਰੋਂ ਜਿਹੜੇ ਆਪਾਂ ਕਲੀਨਰ ਹਾਇਰ ਕੀਤੇ, ਕਿਉਂਕਿ ਉਹਨਾਂ ਨੂੰ ਇਨਵਾਇਸ ਚਾਹੀਦੀ ਹੁੰਦੀ ਹੈ, ਅਤੇ ਉਹ ਅੱਜ ਇੱਥੇ ਪੂਰੀ ਕਲੀਨਿੰਗ ਕਰ ਰਹੇ ਸੀ। ਅਸੀਂ ਸੁਬਾਹ ਦੇ ਤੀਜੀ ਚੌਥੀ ਵਾਰ ਆ ਚੁੱਕੇ ਸੀ, ਅਤੇ ਤਾਂ ਜੋ ਕਿਉਂਕਿ ਉਹਨਾਂ ਨੂੰ ਵੀ ਆਪਾਂ ਨੂੰ ਚੀਜ਼ਾਂ ਹਾਈਲਾਈਟ ਕਰਨੀਆਂ ਪੈਂਦੀਆਂ ਨੇ। ਕਈ ਵਾਰਾਂ ਕੀ ਹੁੰਦਾ, ਵੈਸੇ ਤਾਂ ਅਸੀਂ ਜਿਹੜੀ ਕੁਕਿੰਗ ਸੀ ਹਮੇਸ਼ਾ ਬਾਹਰ ਕਰਦੇ ਸੀ, ਇਸ ਲਈ ਸਾਡੀ ਕਿਚਨ ਬਿਲਕੁਲ ਵੀ ਗੰਦੀ ਨਹੀਂ ਸੀ, ਕੋਈ ਹਲਦੀ ਦੇ ਦਾਗ ਵਗੈਰਾ ਨਹੀਂ ਪਏ ਹੋਏ ਸੀਗੇ, ਕਿਉਂਕਿ ਉਹ ਸਭ ਤੋਂ ਮੁਸ਼ਕਲ ਹੁੰਦੇ, ਕਿਉਂਕਿ ਇੱਥੋਂ ਦੀਆਂ ਚਾ ਵਾਈਟ ਜਿਹੜੀਆਂ ਹੁੰਦੀਆਂ ਨੇ ਕਬੜਾਂ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਉਹ ਦਾਗ ਪੈ ਜਾਂਦੇ ਨੇ, ਸੋ ਉਹਦਾ ਨੁਕਸਾਨ ਕਾਫੀ ਜ਼ਿਆਦਾ ਹੁੰਦਾ, ਉਹ ਤੁਹਾਨੂੰ ਬੜਾ ਕਰਦੇ ਆ। ਬਿੰਨ ਵੀ jagdeep ਨੇ ਧੋ ਕੇ ਬਾਹਰ ਰੱਖਤੇ, ਕਹਿੰਦੇ ਇਸ ਵਾਰ ਨਾ ਮੈਂ ਰੀਅਲ ਸਟੇਟ ਨੂੰ ਕੋਈ ਬਹਾਨਾ ਦੇਣਾ ਨਹੀਂ ਕਿ ਮੈਨੂੰ ਕਹਿ ਜਾਣ ਤੁਹਾਡੀ ਆਹ ਚੀਜ਼ ਖਰਾਬ ਆ। ਅਤੇ ਮੈਨੂੰ ਇਹ ਸੀ ਕਿ ਇੱਕ ਵਾਰੀ ਮੈਂ ਆਪਣੇ ਆਪ ਜਾ ਕੇ ਜ਼ਰੂਰ ਦੇਖ ਲਵਾਂ, ਕਿਉਂਕਿ ਆਪ ਜਦੋਂ ਤੁਸੀਂ ਦੇਖਦੇ ਆ ਨਾ ਤਾਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਹਾਈਲਾਈਟ ਹੋ ਜਾਂਦੀਆਂ। ਕਹਿੰਦੇ ਹੁੰਦੇ ਨਾ, ਜਦੋਂ ਕੋਈ ਬੰਦਾ ਇੱਕ ਜਗ੍ਹਾ 'ਤੇ ਕੰਮ ਕਰ ਰਿਹਾ ਨਾ, ਉਹਦਾ ਓਨਾ ਧਿਆਨ ਨਹੀਂ ਜਾਂਦਾ ਉਹਨਾਂ ਚੀਜ਼ਾਂ 'ਤੇ ਜਿੰਨਾ ਕਿ ਪਾਸੇ ਖੜ੍ਹੇ ਵਾਲੇ ਬੰਦੇ ਦਾ ਧਿਆਨ ਜਾਂਦਾ। ਸੋ ਇਹ ਘਰ ਚਾਰ ਬੈੱਡਰੂਮ ਦਾ ਸੀ, ਡਬਲ ਸਟੋਰੀ ਸੀਗਾ ਅਤੇ ਬਹੁਤ ਵਧੀਆ ਸੀਗਾ। ਸਾਡਾ ਤਾਂ ਦਿਲ ਕਰਦਾ ਸੀ ਰਹਿਣ ਨੂੰ। ਇੱਕ ਤਾਂ ਇੱਥੇ ਦੇ ਨੇਬਰਹੁੱਡ ਸਾਡੇ ਸਹੀ ਨਹੀਂ ਸੀਗੇ ਕਿ ਬਹੁਤ ਜ਼ਿਆਦਾ ਇਸ਼ੂ ਕ੍ਰੀਏਟ ਕਰਦੇ ਸੀ, ਸਾਨੂੰ ਪਾਰਕਿੰਗ ਦੀ ਬੜੀ ਪ੍ਰੋਬਲਮ ਸੀ। ਘਰ ਦਾ ਜਿਹੜਾ ਓਨਰ ਸੀ ਉਹ ਬਹੁਤ ਹੀ ਜ਼ਿਆਦਾ ਲਾਈਕ ਕਹਿ ਸਕਦੇ ਕਿ ਦਿਮਾਗੀ ਤੌਰ 'ਤੇ ਹਰ ਛੋਟੀ ਛੋਟੀ ਚੀਜ਼ ਨੂੰ ਪੁਆਇੰਟ ਆਊਟ ਕਰਦਾ ਸੀ। ਬਟ ਫਿਰ ਸਾਨੂੰ ਲੱਗਾ ਕਿ ਜਦੋਂ ਆਪਾਂ ਰਹਿਣਾ, ਆਪਾਂ ਪੇ ਕਰ ਰਹੇ ਹਾਂ, ਤਾਂ ਹਰ ਵੇਲੇ ਦੀ ਕਿਚ ਕਿਚ ਨਹੀਂ ਕਰ ਸਕਦੇ। ਦੂਸਰਾ ਥੋੜ੍ਹਾ ਜਿਹਾ ਮੈਨੂੰ ਐਵੇਂ ਲੱਗਾ, ਜਦ ਤੋਂ ਮੈਂ ਇਸ ਘਰ 'ਚ ਆਈ ਸੀ ਬੜੀ ਜ਼ਿਆਦਾ ਜ਼ਿੰਦਗੀ 'ਚ ਨੈਗੇਟਿਵਿਟੀ ਮੇਰੀ ਆਈ ਸੀ।
ਇੱਕ ਰੋਡ ਦੇ ਨਾਲ ਲੱਗਦਾ ਸੀ, ਆਵਾਜ਼ਾਂ ਇੰਨੀਆਂ ਆਉਂਦੀਆਂ ਹੁੰਦੀਆਂ ਸੀ, ਸੌਣ ਦੀ ਬਹੁਤ ਪ੍ਰੋਬਲਮ ਰਹਿੰਦੀ ਹੁੰਦੀ ਸੀ। ਸੋ ਇਕੱਲੀ ਇਕੱਲੀ ਚੀਜ਼ ਮੈਂ ਅਤੇ jagdeep ਨੇ ਆਪਣੇ ਆਪ ਜਾ ਕੇ ਦੇਖੀ, ਪੂਰਾ ਉਹਨੂੰ ਦੇਖਿਆ। ਇਹ ਚੀਜ਼ਾਂ ਦੇਖੋ, ਸਾਨੂੰ ਇੰਡੀਆ 'ਚ ਨਹੀਂ ਪਤਾ ਹੁੰਦਾ ਕਿ ਸਾਨੂੰ ਆਹ ਸਾਰਾ ਚੀਜ਼ਾਂ ਵੀ ਕਰਨੀਆਂ ਪੈ ਪੈਣੀਆਂ, ਉੱਥੇ ਜਾ ਕੇ ਘਰ ਮੂਵ ਕਰਨੇ ਪੈਣੇ ਆ, ਉੱਥੇ ਜਾ ਕੇ ਸਾਨੂੰ ਜਿਵੇਂ ਆ ਛੋਟੀ ਛੋਟੀ ਸਫਾਈ ਤਾਂ ਮੇਨ ਇੱਥੇ ਤੁਹਾਨੂੰ ਲੈਂਦੇ ਆ ਕਿ ਇੰਨੀ ਜ਼ਿਆਦਾ ਸਫਾਈ ਤੁਹਾਨੂੰ ਚਾਹੀਦੀ ਹੈ ਨਾ, ਬਹੁਤ ਇਸ਼ੂ ਕ੍ਰੀਏਟ ਹੁੰਦੇ ਆ। ਈਵਨ ਕਿ ਲੋਕਾਂ ਦੀਆਂ ਸ਼ੇਅਰਿੰਗ 'ਚ ਜਦੋਂ ਰਹਿੰਦੇ ਆ, ਲੜਾਈਆਂ ਤੱਕ ਵੀ ਸਫਾਈਆਂ ਨੂੰ ਲੈ ਕੇ ਹੁੰਦੀਆਂ ਨੇ। ਪਰ ਇਹ ਆ ਕਿ ਮੇਰਾ ਅਤੇ jagdeep ਦਾ ਇੱਕ ਹੀ ਨੇਚਰ ਆ ਕਿ ਆਪ ਕਰ ਲਓ, ਕਿਸੇ ਦੀ ਗੱਲ ਸੁਣਨ ਨਾਲੋਂ ਬੈਟਰ ਆਪ ਕਰ ਲਓ ਜਿੰਨਾ ਤੁਸੀਂ ਕਰ ਸਕਦੇ, ਕਿਸੇ ਨੂੰ ਕੁਛ ਨਹੀਂ ਕਹਿਣਾ। ਸੋ ਬਟ ਇਹ ਆ ਜ਼ਰੂਰ ਕਿ ਅਸੀਂ ਜਦੋਂ ਇੰਡੀਆ ਤੋਂ ਆਉਂਦੇ ਹਾਂ, ਇਹ ਨਾ ਸੋਚ ਕੇ ਆਓ ਕਿ ਉੱਥੇ ਜਾ ਕੇ ਸਾਨੂੰ ਸਿਰਫ ਐਸ਼ ਆਰਾਮ ਮਿਲਣਾ ਹੈ ਜਾਂ ਅਸੀਂ ਇੰਜੋਏ ਕਰਨਾ ਜਾਂ ਘੁੰਮਣਾ ਫਿਰਨਾ। ਨਹੀਂ, ਇਹ ਚੀਜ਼ਾਂ ਵੀ ਸਿੱਖ ਕੇ ਆਓ ਕਿ ਜਿਵੇਂ ਅਸੀਂ ਉੱਥੇ ਸਾਰੇ ਘਰ ਦੇ ਕੰਮ ਕਰਦੇ ਹਾਂ, ਉੱਥੇ ਜਾ ਕੇ ਵੀ ਸਾਨੂੰ ਕਰਨਾ ਪੈਂਦਾ। ਇੰਡੀਆ 'ਚ ਤਾਂ ਫਿਰ ਵੀ ਸਾਨੂੰ ਥੋੜ੍ਹੀ ਬਹੁਤੀ ਹਾਊਸ ਹੈਲਪ ਮਿਲ ਜਾਂਦੀ ਹੈ, ਅੱਜ ਕੱਲ੍ਹ ਤਾਂ ਉਹ ਵੀ ਮੁਸ਼ਕਿਲ ਹੋਈ ਪਈ, ਬਟ ਉੱਥੇ ਜਾ ਕੇ ਉਹ ਸਾਰਾ ਕੁਛ ਅਸੀਂ ਆਪਣੇ ਹੱਥੀਂ ਕਰਨਾ। ਇਹ ਦਿਮਾਗ ਦੇ ਵਿੱਚ ਜ਼ਰੂਰ ਲੈ ਕੇ ਆਓ, ਜਿੰਨਾ ਤੁਸੀਂ ਆਪਣੇ ਹੱਥੀਂ ਕੰਮ ਕਰੋਗੇ ਓਨੀ ਤੁਹਾਡੀ ਜਾਨ ਸੌਖੀ ਰਹੂਗੀ ਇਹਨਾਂ ਕੰਟਰੀਆਂ ਦੇ ਵਿੱਚ, ਅਦਰਵਾਈਜ਼ ਕੋਈ ਵੀ ਤੁਹਾਨੂੰ ਵੇਚ ਕੇ ਖਾ ਜਾਊਗਾ। ਬਾਕੀ ਹਰ ਕਿਸੇ ਦਾ ਆਪਣਾ ਆਪਣਾ ਐਕਸਪੀਰੀਅੰਸ ਆ, ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਹੋ ਸਕਦਾ ਮੇਰੇ ਨਾਲੋਂ ਤੁਹਾਡੇ ਚੰਗੇ ਐਕਸਪੀਰੀਅੰਸ ਰਹੇ ਹੋਣ। ਮੈਂ ਸਿਰਫ ਆਪਣੀ ਲਾਈਫ ਦੀ ਇੱਕ ਛੋਟੀ ਜਿਹੀਆਂ ਗੱਲਾਂ ਜੋ ਮੈਂ ਇੱਥੇ ਆ ਕੇ ਸਫ਼ਰ ਕੀਤੀਆਂ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ। ਮੈਂ ਇਹ ਨਹੀਂ ਕਹਿ ਰਹੀ ਕਿ ਉਹ ਸਾਰੀਆਂ ਬੁਰੀਆਂ ਹੀ ਨੇ, ਚੰਗੀਆਂ ਵੀ ਬਹੁਤ ਨੇ। ਇੱਥੇ ਬਹੁਤ ਕੁਛ ਚੰਗਾ ਵੀ ਸਿੱਖਿਆ, ਹਰ ਮੈਨਰਸ ਸਿੱਖੇ ਨੇ, ਜ਼ਿੰਦਗੀ ਨੂੰ ਜੀਣਾ ਸਿੱਖਿਆ, ਕਮਾਈ ਸਿੱਖੀ ਹੈ। ਮੈਂ ਸਿਰਫ ਬੁਰਾ ਨਹੀਂ, ਬਟ ਹਾਂ ਇਹ ਚੀਜ਼ਾਂ ਵੀ ਜ਼ਰੂਰ ਨੋਟ ਕਰਨੀਆਂ ਚਾਹੀਦੀਆਂ। ਅਤੇ ਇਹ ਵਾਲਾ ਮੇਰਾ ਨਵਾਂ ਘਰ ਆ, ਬਟ ਇਹਦੀ ਵੀਡੀਓ ਜਿਹੜੀ ਆ ਮੈਂ ਤੁਹਾਨੂੰ ਪ੍ਰੋਪਰ ਪਾਉਂਗੀ ਕਿਉਂਕਿ ਮੈਨੂੰ ਬਹੁਤ ਪਸੰਦ ਹੈ ਮੇਰਾ ਘਰ। ਔਰ ਟੱਚਵੁੱਡ ਇਸ ਘਰ 'ਚ ਜਾਂਦਿਆਂ ਹੀ ਸਾਨੂੰ ਇੰਨੀ ਕੁ ਵਧੀਆ ਪੋਜ਼ੀਟਿਵਿਟੀ ਆਈ। ਸਭ ਤੋਂ ਪਹਿਲਾਂ ਮੈਨੂੰ ਤਾਂ ਗਰਾਜ ਦਾ ਰਿਮੋਟ ਮਿਲ ਗਿਆ। jagdeep ਕਹਿੰਦੇ ਬਸ ਹੁਣ ਤੂੰ ਹੁਣ ਮੈਡਮ ਬਣੀ ਰਿਹਾ ਕਰਨਾ। ਚਲੋ ਇਸੇ ਦੇ ਨਾਲ ਅੱਜ ਦਾ ਵਲੌਗ ਖਤਮ ਹੁੰਦਾ। ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਦੇਖਦੇ ਹਾਂ ਅੱਜ ਅੱਜ ਨਹੀਂ ਮੇਰੇ ਤੋਂ ਗਰਾਜ ਦਾ ਡੋਰ ਖੁੱਲ੍ਹਣਾ ਕੱਲ੍ਹ ਨੂੰ।
ਵਲੌਗ ਵਧੀਆ ਲੱਗਦੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮਿਲਦੇ ਆ ਇੱਕ ਨਵੇਂ ਵਲੌਗ।